ਵੀ ਮੇਰੇ ਭਰਾ ਨੇ
ਸਤਿ ਸ਼੍ਰੀ ਅਕਾਲ ਸਭ ਦਾ ਜੀ। ਅੱਜ ਆਪਾਂ ਨਾ ਮੁੱਲਾਪੁਰ ਮੰਡੀ ਆਏ ਸੀ, ਉਹ ਤੋਂ ਬਾਅਦ 'ਚ ਆਪਣਾ ਜਗਮੋਹਨ ਬਾਈ ਆ, ਉਹਦੇ ਕੋਲ ਆਏ ਸੀ। ਆ ਉਹਨਾਂ ਬਾਈ ਹੁਣਾਂ ਦੀਆਂ ਬੱਕਰੀਆਂ ਵੇਖ ਲਓ, ਘੁੰਮ ਫਿਰ ਰਹੀਆਂ ਇਸ ਟਾਈਮ। ਬਾਈ ਜੀ ਆਜੋ, 10 ਮਿੰਟ ਗੱਲਬਾਤ ਮਾਰੀ ਆਪਾਂ। ਕੀ ਕਹਿੰਦੇ ਤੁਹਾਡੀਆਂ ਬੱਕਰੀਆਂ? ਆਜੋ ਦੱਸੋ ਫੇ,
ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਆਜੋ ਫੇ ਮਾਰੀਏ ਹਮਲਾ, ਭਰਾਵਾਂ ਨੂੰ ਦੱਸੀਏ।
ਬੱਕਰੀਆਂ ਠੰਡ ਆ ਜੀ ਹੁਣ ਸਾਰਿਆਂ ਨੂੰ ਪਤਾ। ਤੇ
ਬਾਈ ਜੀ ਆਹ ਬੱਕਰੀ ਬਾਰੇ ਜ਼ਰੂਰ ਦੱਸਿਓ ਜਿਹੜੇ ਨਵੇਂ ਵੀਰ ਆਪਣੇ।
ਇਹ ਜੀ ਪਾਠਾ ਇਹਨੇ ਦੂਜੀ ਵਾਰ ਸੂਣਾ ਵਾ।
ਅੱਛਾ ਜੀ,
ਇਹ ਮੇਰਾ ਵੀਰ ਆ ਇੱਕ ਮਹਿਰੋਂ ਗੁਰਜੰਟ, ਆਪਣਾ ਗੁਰ ਭਾਈ ਹੋਈ ਆ, ਗੁਰੂ ਘਰ ਸੇਵਾ ਕਰਦਾ।
ਅੱਛਾ ਜੀ, ਠੀਕ ਆ ਜੀ। ਲਓ ਜੀ ਆਪਣਾ ਜਗਮੋਹਨ ਬਾਈ।
ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਦਾ। ਤੇ ਇਹ ਬੱਕਰੀ ਬਾਰੇ ਪੁੱਛਦੇ ਸੀ, ਇਹ ਬਾਈ ਗੁਰਜੰਟ ਤੋਂ ਆਈ ਸੀਗੀ ਜੀ, ਪੈਸੇ ਅਜੇ ਦਿੱਤੇ ਨਹੀਂ ਜੀ, 30,000 ਦੀ ਲਈ ਸੀਗੀ ਮੈਂ।
ਹਾਂਜੀ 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 ਹਾਂਜੀ। ਅੱਛਾ ਜੀ। ਲਓ ਜੀ ਵੇਖ ਲਓ ਇਹਦਾ।
ਤੇ ਹੁਣ ਸੂਗੀ ਅਸ ਥੋੜੇ ਦਿਨਾਂ ਨੂੰ, 10 ਕੁ ਦਿਨਾਂ ਤੱਕ ਸੂਪੂਗੀ ਇਹ, ਤੇ ਦੂਜੀ ਵਾਰ ਸੂਗੀ।
ਅੱਛਾ ਜੀ, ਅੱਛਾ ਜੀ,
ਉਹ ਗੁਰਜੰਟ ਦੱਸਦੇ ਸੀ, ਇਹ ਪਹਿਲਾਂ ਆਪਾਂ ਉਹਨਾਂ ਨੂੰ ਇੱਕ ਬੱਕਰਾ ਦਿੱਤਾ ਸੀ ਰਾਜੂ, ਤੇ ਉਹਦੇ ਤੋਂ ਮਿਲੀ ਹੋਈ ਆ।
ਅੱਛਾ ਜੀ,
ਉਹ ਬੱਕਰਾ ਮੈਂ ਗਾਂਹ ਵੇਚਤਾ ਸੀ, ਅੱਗੇ ਗੁਰਜੰਟ ਕੋਲ ਚਲੇ ਗਿਆ ਸੀ।
ਠੀਕ ਹੈ, ਠੀਕ ਹੈ ਜੀ,
ਗੁਰਜੰਟ ਨੇ ਉਹ ਤੋਂ ਮਿਲਾਈ ਆ, ਪਹਿਲੀ ਵਾਰੀ ਭੋਲੂ ਤੋਂ ਮਿਲੀ ਸੀ, ਤੇ ਬੱਕਰਾ ਬੈਠਾ ਭੋਲੂ ਆ ਦੇ।
ਠੀਕ ਹੈ ਜੀ,
ਤੇ ਭੋਲੂ ਤੋਂ ਇਹਨੇ 3 ਬੱਚੇ ਕੱਢੇ ਸੀ, ਹੁਣ ਦੇਖਦੇ ਆ ਕਿੰਨੇ ਕੱਢੂਗੀ ਦੂਜੀ ਵਾਰ। ਤੇ ਦੇਖ ਲਓ ਮਾੜੀ ਬੱਕਰੀ ਕਿੱਦਾਂ ਦੀ, ਬਹੁਤ ਬਣੀ ਠਣੀ ਬੱਕਰੀ ਆ, ਚੌੜੇ ਥੱਲੇ ਦੀ।
ਠੀਕ ਹੈ ਜੀ। ਵੇਖੋ ਜੀ ਇਹਦਾ, ਵੇਖੋ ਕਿੰਨੀ ਸੋਹਣੀ।
ਇਹ ਸਿਰਫ ਹੀ ਜੇ ਆਪਾਂ ਬਾਹਰੋਂ ਖਰੀਦਾਂਗੇ ਆਪਾਂ ਨੂੰ ਨਹੀਂ ਇਹਦੇ ਪਤਾ ਨਹੀਂ ਕਿੰਨੇ ਲੋਕ ਮੰਗਣੇ, ਕੋਈ 50,000 ਬੂ ਕਿੰਨੇ, ਨਹੀਂ ਆਪਾਂ ਉਧਾਰ ਲਈ ਆ 30,000 ਰੁਪਈਆ ਹਜੇ ਉਹਨਾਂ ਨੂੰ ਦੇਣਾ, ਤੇ ਇਹ ਤੋਂ ਗਿਣੀ ਆ।
ਅੱਛਾ ਜੀ, ਠੀਕ ਹੈ ਜੀ। ਬਹੁਤ ਵਧੀਆ ਬਾਈ ਹੁਣਾਂ ਤੋਂ ਜਾਨਵਰ ਆ। ਬਾਈ ਹੁਣਾਂ ਦਾ ਗੁੜੇ ਪਿੰਡ ਆ, ਜਗਰਾਉਂ ਦੇ ਲਾਗੇ। ਜਦੋਂ ਮਰਜ਼ੀ ਤੁਸੀਂ ਵੀਰ ਹੁਣਾਂ ਤੋਂ ਆ ਸਕਦੇ ਆ। ਬਹੁਤ ਸੋਹਣੇ ਜਾਨਵਰ ਹੁੰਦੇ ਇਹਨਾਂ ਤੋਂ।
ਆ ਪਾਠਾ ਇਹ ਪਹਿਲੀ ਵਾਰੀ ਸੂਈ ਆ, ਇਹ ਵੀ ਗੁਰਜੰਟ ਦੇ ਲਾਗੋਂ ਪਿੰਡੋਂ ਆਈ ਆ, ਮਹਿਰੋਂ ਦੇ ਕੋਲ ਰਾਮੂ ਵਾਲਾ ਪਿੰਡ ਆ, ਉੱਥੋਂ ਆਪਾਂ 10 ਬੱਕਰੀਆਂ ਲਈਆਂ ਸੀ ਘਰ ਰੱਖਣ ਵਾਸਤੇ।
ਠੀਕ ਹੈ ਜੀ,
ਇਹ ਪਲੂਣ ਸੂਈ ਆ, ਗੱਭਣ ਆਈ ਸੀ, ਸੂਪੀ ਇਹ ਬੱਕਰੀ, ਇਹਨੇ ਇੱਕੋ ਹੀ ਬੱਕਰਾ ਦਿੱਤਾ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਵੀ ਇੱਕੋ ਜਿਹੀ ਬਰਾਬਰ ਦਾ ਹੀ ਰਵਾ ਜਿਹਾ ਮੇਲ ਖਾਂਦਾ ਇਹ ਵੀ, ਠੀਕ ਹੈ।
ਤੇ ਬਾਈ ਹੁਣਾਂ ਨੂੰ ਬਰੀਡਿੰਗ ਬਾਰੇ ਪੂਰਾ ਪਤਾ ਵਾ। ਬਾਈ ਹੁਣਾਂ ਤੋਂ ਪੁਰਾਣੇ ਜਾਨਵਰ ਵੀ ਇਹਨਾਂ ਤੋਂ ਹੈਗੇ ਲਗਭਗ। ਤਾਂ ਆਜੋ ਬਾਈ ਹੁਣਾਂ ਤੇ ਤੁਹਾਨੂੰ ਬੱਕਰੇ ਦਿਖਾਈਏ। ਆ ਵਾ ਬਾਈ ਹੁਣਾਂ ਦੇ ਬੱਕਰੇ।
ਇਹ ਵੱਡਾ ਬਰੀਡਰ ਆ ਜੀ, ਤੇ ਇਹ ਵੀ ਪੱਠ, ਇਹਨੇ ਦੂਜੀ ਵਾਰ ਪ੍ਰੈਗਨੈਂਟ ਆ, ਇਹ ਵੀ ਰਾਜੂ ਦੀ ਧੀ ਆ।
ਠੀਕ ਹੈ ਜੀ।
ਇਹ ਬਾਈ ਜਗਦੇਵ ਤੋਂ ਖਰੀਦਿਆ ਸੀ ਰਾਜੂ ਆਪਾਂ।
ਆ ਵੱਡਾ ਬੋਕ ਹੈ ਜੀ।
ਇਹ ਦੂਜੀ ਵਾਰੀ ਸੂਈ ਆ, ਦੇਖੋ ਬੱਕਰੀ ਕਿੱਡੀ ਲੱਗਦੀ ਆ, ਕਿੱਡੀ ਕੁ ਲੱਗਦੀ ਆ। ਇਹ ਦੂਜੀ ਵਾਰੀ ਹੁਣ ਪੇਟ 'ਚ ਬੱਚੇ ਆ, ਇਹ ਸੂਪੂਗੀ ਇਹ ਮਹੀਨੇ ਦੇ ਵਿੱਚ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਰੀਡਰ ਖੜਾ ਜੀ, ਇੱਧਰਲੇ ਪਾਸੇ ਹੋ ਜਾਓ ਵੀਡੀਓ ਬਣਾ, ਬਸ ਸੂਰਜ ਪੈਂਦਾ ਇੱਥੇ, ਇਹ ਇੱਧਰ ਆ ਜਾਓ ਤੁਸੀਂ।
ਲਓ ਜੀ,
ਬੜਾ।
ਲਓ ਜੀ, ਵੇਖੋ ਜੀ ਬਾਈ ਹੁਣਾਂ ਦਾ ਵੱਡਾ ਬੱਕਰਾ।
ਠੀਕ ਹੈ, ਜਾਂ ਸਾਹਮਣੇ ਆ ਜਾਣਾ ਮੈਂ। ਇਹ ਥੋੜਾ ਜਿਹਾ ਨਾ ਪਿਆਰ ਕਰਨ ਲੱਗ ਜਾਂਦਾ, ਚੱਕਣ ਚੱਕਣ ਲੱਗ।
ਪਿਆਰ ਮੰਗਦਾ ਜੀ ਇਹ ਜਾਨਵਰ, ਪਿਆਰ ਦਾ ਹੀ ਹੈ ਜੀ।
ਤੇ ਜੇ ਇਹਨੂੰ ਥੋੜਾ ਜਿਹਾ ਫਿਰ ਇਹ ਇੜ ਪੈਂਦਾ। ਇਹ ਬੱਕਰੀ ਪੁਰਾਣੀ ਆ ਜੀ, 9ਵੀਂ ਵਾਰ ਸੂਪੀ ਆ।
ਠੀਕ ਹੈ ਜੀ।
6 ਸੂਏ ਪਹਿਲਾਂ ਦਿੱਤੇ ਸੀ, 3 ਸੂਏ ਆਪਣੇ ਕੋਲੇ ਦਿੱਤੇ।
ਠੀਕ ਹੈ ਜੀ।
ਇਹ ਪੂਰਾ ਇੱਜੜ ਖਰੀਦਿਆ ਸੀ ਉਦੋਂ 13,500 ਚ ਆਈ ਸੀ ਬੱਕਰੀ। ਹੁਣ ਤਾਂ 50-60 ਹਜ਼ਾਰ ਦੀ ਇਹਦੀ ਕੀਮਤ ਹੋ ਗਈ। ਉਸ ਸਮੇਂ ਇੱਜੜ ਚੋਂ 13.5 ਚ ਪਈ ਸੀ ਆਪਾਂ ਨੂੰ।
ਬਾਈ ਜੀ, ਤੁਸੀਂ ਜਿਹੜੀ ਸ਼ੁਰੂਆਤ ਕੀਤੀ ਸੀ, ਉਹ ਕਿਵੇਂ ਕੀਤੀ ਸੀ? ਸ਼ੁਰੂਆਤ ਆਪਣੀ ਦੱਸੋ।
ਸ਼ੁਰੂਆਤ ਯਾਰ ਕੋਈ ਜਿਵੇਂ ਜਾਨਵਰਾਂ ਨਾਲ ਆਪਾਂ ਐਨੀਮਲ ਲਵਰ, ਬਰਡ ਲਵਰ ਤਾਂ ਪਹਿਲਾਂ ਹੀ ਆ, ਪੰਛੀਆਂ ਦੇ, ਜਾਨਵਰਾਂ ਦੇ ਸ਼ੌਕੀਨ।
ਹਾਂਜੀ ਹਾਂਜੀ।
ਤੇ ਹੁੰਦਾ ਕਈਆਂ ਦਾ ਜਾਨਵਰਾਂ ਨਾਲ ਨਾ ਆਪਣੀ ਆਪ। ਇਹ ਮਨੁੱਖ ਵੀ ਇੱਕ ਜੀਵਨ ਸ਼ਾਖਾ ਦਾ ਹੀ ਅੰਗ ਆ।
ਹਾਂਜੀ।
ਜੀਵਨ ਸ਼ਾਖਾ ਦੇ ਵਿੱਚ ਬਹੁਤ ਸਾਰੇ ਜੀਵ ਆ ਜਾਂਦੇ ਆ ਤੁਰਦੇ ਫਿਰਦੇ।
ਹਾਂਜੀ।
ਉਹਦੇ ਵਿੱਚੋਂ ਆਪਾਂ ਨੂੰ ਜਾਨਵਰਾਂ ਨਾਲ ਪਿਆਰ ਸੀ। ਇਹ ਨਹੀਂ ਵੀ ਇਕੱਲੀਆਂ ਬੱਕਰੀਆਂ ਨਾਲ, ਸਾਰੇ ਜਾਨਵਰਾਂ ਨਾਲ ਪਿਆਰ ਸੀ।
ਅੱਛਾ ਜੀ।
ਆਪਾਂ ਇੱਕ ਮੇਮਣਾ ਖਰੀਦਿਆ, ਮੇਮਣੇ ਨੂੰ ਪਾਲੀ ਗਏ, ਐਵੇਂ ਉਹਦਾ ਨਾਂ ਰੱਖਤਾ, ਉਹਦੀ ਨਸਲ ਨੁਸਲ ਦਾ ਕੋਈ ਪਤਾ ਨਹੀਂ ਸੀ।
ਹਾਂਜੀ। ਠੀਕ ਹੈ ਜੀ।
ਤੇ ਉਹ ਤੋਂ ਫਿਰ ਉਸ ਤੋਂ ਬਾਅਦ ਦੋ ਬੱਕਰੀਆਂ ਲਿਆਂਦੀਆਂ, ਉਹ ਬੱਕਰੀਆਂ ਹੈਗੀਆਂ ਮੇਰੇ ਕੋਲ, ਉਹਨਾਂ ਤੋਂ ਫਿਰ ਵਾਧਾ ਵੱਧਦਾ ਗਿਆ।
ਠੀਕ ਹੈ ਜੀ।
ਤੇ ਕੁਝ ਬੱਕਰੀਆਂ ਫਿਰ ਆਮ ਇਕੱਠੇ ਇੱਜੜ ਉੱਜੜ ਖਰੀਦ ਲਏ, ਤੇ ਐਦਾਂ ਸ਼ੌਕ ਜਿਹਾ ਬਣ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੇ ਅੱਜ ਬੱਚੇ ਘਰੇ ਬਣਿਆ, ਦੋਂਦਾ ਬੱਚਾ ਜਾਂਦਾ।
ਠੀਕ ਹੈ।
ਇਹ ਜਿਹੜੇ ਤੁਸੀਂ 4 ਮਹੀਨੇ ਪਹਿਲਾਂ ਆਏ ਸੀ, ਇਹ 13 ਮੰਥ ਦਾ ਦੋ ਦੰਦ ਹੋ ਗਿਆ ਸੀ, ਹੁਣ 18 ਮਹੀਨਿਆਂ ਦਾ, ਇੱਕ ਮਹੀਨੇ ਤੱਕ ਚੌਗਾ ਹੋ ਜੂ, ਹਜੇ ਦੋਂਦਾ ਹੀ ਆ, ਚੈੱਕ ਕਰ ਲਾ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਜਾਓ ਨੇੜੇ ਆ ਕੇ ਵੀਡੀਓ ਬਣਾ ਲਓ। ਆ ਜਾਂਦਾ ਉਧਰ, ਉਧਰੋਂ ਬਣਾ ਲਓ, ਪਿੱਛੋਂ ਪੂਰਾ ਦਿਸਦਾ।
ਬਿਲਕੁਲ ਜੀ।
ਇਹਨਾਂ ਦੀ ਮਾਂ ਲਈ ਸੀ 42,000 ਦੀ ਮੁੱਲਾਪੁਰ ਮੰਡੀ ਤੋਂ।
ਠੀਕ ਹੈ ਜੀ।
ਦੋ ਦੰਦਾ ਹੀ ਆ ਹਜੇ ਤਾਂ, ਦੇਖ ਲਓ।
ਵੇਖ ਲਓ ਜੀ, ਦੋ ਦੰਦ ਹੀ ਹੈ ਜੀ ਹਲੇ।
ਦੋ ਦੰਦਾ ਵਾ। ਇਹ ਦੋ ਬੱਚੇ ਸੀਗੇ ਮਗਰ ਬੱਕਰੀ ਦੇ, ਨਾਗਰੀ ਸੀ ਇਹਨਾਂ ਦੀ ਮਾਂ।
ਠੀਕ ਹੈ ਜੀ।
ਤੇ ਹੁਣ ਇਹ 40 ਪਲੱਸ ਹਾਈਟ ਕਰ ਗਿਆ, ਦੋਂਦਾ ਹੀ, ਮਹੀਨੇ ਤੱਕ ਚੌਗਾ ਹੋ ਜਾਊਗਾ, 19 ਮੰਥ ਦਾ ਹੋ ਜਾਣਾ, 1.5 ਸਾਲ ਦਾ।
ਠੀਕ ਹੈ ਜੀ। ਠੀਕ ਹੈ ਜੀ।
ਦੇਖ ਲਓ ਸ਼ਕਲ ਸੂਰਤ ਉਹਦੀ ਕਿਹੋ ਜਿਹੀ ਹੈ,
ਨੱਕ ਨਕੌੜਾ ਵੇਖੋ, ਵੇਖੋ ਇਹਦੀ।
ਹਜੇ ਦੋਂਦਾ ਹੀ ਆ। ਇਹਦੀ ਨਾ ਪਿੱਛੋਂ ਲੰਬਾਈ ਬਹੁਤ ਆ ਇਹਦੀ, ਇਹ ਲੰਮਾ, ਇਹਦਾ ਨੂੰ ਜੈਗੂਆਰ ਰੱਖਿਆ ਆਪਾਂ।
ਹਲੇ ਦੋ ਦੰਦ ਹੀ ਹੈ ਜੀ। ਨਾ ਵੇਖ ਲਓ ਬਾਈ ਉਹਨਾਂ ਨੇ ਕਿੱਦਾਂ ਦੇ ਰੱਖੇ ਹੋਏ ਵੀ।
ਜੈਗੂਆਰ ਇੱਕ ਬਿਗ ਕੈਟ ਦਾ ਹੀ ਇੱਕ ਜਾਨਵਰ ਆ, ਤੇ ਉਹ ਲੰਮਾ ਹੁੰਦਾ ਪਿੱਛੇ ਨੂੰ, ਉੱਚਾ ਘੱਟ ਹੁੰਦਾ।
ਹਾਂ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਮੈਨੂੰ ਇਹਦਾ ਆਈ ਆ, ਠੀਕ ਹੈ।